ਹੈਗਾ ਸਾਈਬਰ ਪੁਲਿਸ ਸਟੇਸ਼ਨ, ਜੋ ਲਾਅ ਦਾ ਪ੍ਰੋਸੈਸ ਹੈਗਾ, ਉਵੇਂ ਜਿਹੜੇ ਜਿਹੜੇ ਉਹਦੇ 'ਚ ਗਿਲਟੀ ਹੋਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕਰਦੇ।
ਜੀ, ਹਾਂਜੀ।
ਜਿਹੜਾ ਦੂਸਰਾ ਗੱਲ ਕੀਤੀ ਸੀ ਵੀ ਸ਼ਾਇਦ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਹੈ, ਮੇਰੇ ਲੈਵਲ ਤੇ ਨਾ ਅੱਜ ਪ੍ਰੈਸ਼ਰ ਹੈ, ਨਾ ਜ਼ਿੰਦਗੀ 'ਚ ਪਹਿਲਾਂ ਸੀ ਤੇ ਨਾ ਕੋਈ ਗਾਂਹ ਨੂੰ ਹੈ। ਮੈਨੂੰ ਤੁਹਾਡਾ ਵੀ ਕੋਈ ਪ੍ਰੈਸ਼ਰ ਨਹੀਂ, ਮੈਨੂੰ ਕੰਮ ਨਾਲ ਪ੍ਰੈਸ਼ਰ ਹੈ, ਜਿਹੜਾ ਕੰਮ ਜੈਨੂਅਨ ਆ ਜ਼ਰੂਰ ਕਰਕੇ ਦੇਣਾ। ਠੀਕ ਹੈ ਜੀ। ਅੱਗੇ ਤੋਂ ਵੀ ਤੁਹਾਨੂੰ, ਅੱਜ ਤੁਸੀਂ ਕੰਮ ਛੱਡ ਕੇ ਆਏ ਆ, ਜਦੋਂ ਵੀ ਕੋਈ ਇਹੋ ਜਿਹੀ ਤੁਹਾਨੂੰ ਗੱਲ ਲੱਗਦੀ ਹੈ, ਡਾਇਰੈਕਟਲੀ ਇੱਕ ਸੱਜਣ ਦਾ ਸੁਨੇਹਾ ਤੇ 100 ਸੱਜਣ ਦਾ ਸੁਨੇਹਾ ਸੇਮ ਹੈ, ਉਹਨਾਂ ਨਾਲ ਭਾਈਚਾਰੇ ਦੇ ਇੱਕ ਦੂਜੇ ਨੂੰ ਆਉਣਾ ਪੈਂਦਾ। ਤਕਰੀਬਨ ਸਾਰੇ ਵਸਨੀਕ ਨੂੰ, ਜਿਹੜੇ ਲੋਕਲ ਹੈਗੇ, ਪ੍ਰਧਾਨ ਜੀ ਨੂੰ ਤੇ ਮੇਰੇ ਕੰਮ ਬਾਰੇ ਦੀ ਨੌਲੇਜ ਹੈਗੀ ਹੈ। ਤੇ ਬਿਲਕੁਲ ਵੀ ਤੁਸੀਂ ਵਰੀ ਨਹੀਂ ਕਰਨਾ ਵੀ ਕਿਸੇ ਨਾਲ ਕੋਈ ਬੇਨਿਆਕੀ ਤੁਹਾਡੇ ਨਾਲ ਜਾਂ ਤੁਹਾਡੇ ਦੁਆਰਾ ਕਿਸੇ ਨਾਲ ਹੋ ਜੂ। ਐਨ ਲਾਅ ਨੂੰ ਇੰਪਲੀਮੈਂਟ ਕਰਨਾ ਹੀ ਬੇਸਿਕ ਸਾਡੀ ਡਿਊਟੀ ਹੈ। ਕਿਉਂ ਕਿਸੇ ਰਿਸਪੈਕਟਡ ਬੰਦੇ ਨੂੰ, ਆਮ ਸ਼ਹਿਰੀ ਨੂੰ ਕਿਉਂ ਕੋਈ ਲੋਕੀ ਹਰਾਸ ਕਰੇ, ਕਿਉਂ ਉਹਨੂੰ ਇਨਸਲਟ ਕਰੇ, ਇਹ ਅਸੀਂ ਬਰਦਾਸ਼ਤ ਵੈਸੇ ਹੀ ਨਹੀਂ ਕਰਦੇ। ਠੀਕ ਹੈ? ਤੇ ਬਿਲਕੁਲ ਪ੍ਰੋਪਰ ਵੇ ਨਾਲ ਕਾਰਵਾਈ ਜਿਹੜੀ ਬਣਦੀ ਹੋ ਜੂ। ਹੋ ਸਕਦਾ ਘੰਟਾ ਲੇਟ ਹੋ ਜਾਏ, ਕਿਉਂਕਿ ਆਪਾਂ ਸਾਈਬਰ ਤੋਂ ਕਰਾਉਣੀ ਹੈ ਤੇ ਹੋ ਜਾਣੀ।
ਹੁਣ ਅਸੀਂ ਵੀ ਸਰ ਆਪ ਜੀ ਨੂੰ ਵਿਸ਼ਵਾਸ ਦਿਵਾਉਂਦੇ ਵੀ ਗਲਤ ਬੰਦਾ ਜਿਹੜਾ ਗਲਤ ਅਨਸਰ ਆ, ਅਸੀਂ ਉਹਦੀ ਸਪੋਰਟ ਨਹੀਂ ਕਰਦੇ ਜੀ। ਔਰ ਜਿਹੜਾ ਕੋਈ ਚੰਗਾ ਹੋਊਗਾ, ਚੰਗਾ ਜੈਨੂਅਨ ਜਿਹੜਾ ਪਰਸਨ ਹੋਊਗਾ, ਅਸੀਂ ਉਹਦੀ ਸਪੋਰਟ ਜ਼ਰੂਰ ਕਰਦੇ ਹਾਂ ਸਰ। ਔਰ ਗਲਤ ਬੰਦੇ ਦੀ ਜਿਹੜੀ ਅਸੀਂ ਸਪੋਰਟ ਨਹੀਂ ਕਰਦੇ।
ਇਹ ਸੁਸਾਇਟੀ ਹੈ, ਸੁਸਾਇਟੀ ਇਹ ਵੀ ਚਾਹੀਦੀ ਹੈ। ਪਰ ਮੇਰੇ 'ਚ ਵੀ ਇਹ ਸ਼ੁਰੂ ਤੋਂ ਰਿਹਾ ਵੀ ਮੈਂ ਜਿਹੜਾ ਨਾ ਕਿਸੇ ਜੈਨੂਅਨ ਪਰਸਨ ਨਾਲ ਕੋਈ ਬੇਨਿਆਈ ਨਹੀਂ ਕਰਨ ਦੇ ਹੱਕ 'ਚ, ਕਰਵਾਉਣ ਦੇ ਹੱਕ 'ਚ। ਹੋ ਸਕਦਾ ਕਈ ਵਾਰ ਬੰਦੇ ਮੈਂ ਨਹੀਂ ਐ ਕਰ ਲੂੰ, ਮੈਂ ਨਾਂ ਦੀ ਕੋਈ ਚੀਜ਼ ਨਹੀਂ ਹੈ। ਜਿੰਨਾ ਚਿਰ ਮੈਂ ਤੁਹਾਡੇ